Hello viewers, welcome back. ਅਸਲਾਮ ਵਾਲੇਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਲੋ ਜੀ, ਅੱਜ ਆਪਾਂ Kuldeep Manak ਸਾਹਿਬ ਨੂੰ ਸੁਣਾਂਗੇ, ਉਹਨਾਂ ਦਾ ਇੱਕ ਗੀਤ ਹੈ ਲੋੜ ਪਈ ਤਾਂ।
ਕਲਾ ਦੇ ਵਿੱਚ ਰੱਖੇ। ਲੋੜ ਪਈ ਤਾਂ, ਹਾਂ।
ਠੀਕ ਹੈ ਜੀ, ਇਹ ਹੈਗਾ ਜੀ ਉੱਨੀ ਸੌ ਪਚਾਨਵੇਂ ਦਾ Song।
ਹੂੰ ਹੂੰ ਹੂੰ
ਉੱਨੀ ਸੌ ਪਚਾਨਵੇਂ ਦੇ ਵਿੱਚ ਇਹਦਾ ਮਤਲਬ ਮਾਨਕ ਸਾਹਿਬ ਜਿਹੜੇ ਨੇ ਉਹ ਜਵਾਨ ਜਹਾਨ ਹੋਣਗੇ।
ਬਿਲਕੁਲ।
ਠੀਕ ਹੈ, ਤੇ
ਅਸੀਂ ਉਦੋਂ ਬੱਚੇ ਬੱਚੇ ਸਾਂ। ਹਾਂ, ਮੈਂ ਪੰਜਾਂ ਕੁ ਸਾਲਾਂ ਦੀ, ਨੱਬੇ ਇਕਾਨਵੇਂ ਬਾਨਵੇਂ ਹਾਂ।
ਸੱਤਾਂ ਕੁ ਸਾਲਾਂ ਦਾ ਸੀਗਾ ਮੈਂ, ਨੱਬੇ ਇਕਾਨਵੇਂ ਬਾਨਵੇਂ ਚੁਰਾਨਵੇਂ ਜੋ ਨਹੀਂ ਤੇਰੇ ਹਿਸਾਬ ਤੇ ਨੱਬੇ ਇਕਾਨਵੇਂ ਨੱਬੇ ਇਕਾਨਵੇਂ ਬਾਨਵੇਂ ਚੁਰਾਨਵੇਂ।
ਹਾਂ, ਚਾਰ ਪੰਜ ਸਾਲਾਂ ਦੀ ਹਾਂ ਮੈਂ। ਹਾਂ,
ਚਲੋ ਜੀ, ਪਹਿਲੇ ਗਾਣਾ ਸੁਣਦੇ ਹਾਂ।
ਹਾਂਜੀ।
ਆਮ ਨਹੀਂ ਲੋਕਾਂ ਨੂੰ ਪਤਾ ਵੀ ਕਿਉਂ ਬਣਾਉਂਦੇ ਆ।
ਹੂੰ, punjabi ਹੈ।
ਉਹਦਾ ਮਤਲਬ ਹੁੰਦਾ ਵੀ ਇਕੱਲੇ ਗਲਾਸ ਹੀ ਭਿੜ ਪਣ ਪੀ ਕੇ ਆਪਾਂ ਨਾ ਭਿੜ ਪਈਏ।
ਹਾਂ ਬਿਲਕੁਲ
ਤੋ ਪੇਸ਼ ਕਰਨ ਲੱਗਾ, ਲੋ ਧਿਆਨ ਦੇਣਾ।
ਹੈ, ਲੋੜ ਪਈ ਤਾਂ।
ਸਾਡੀ ਹੁਣੇ ਹੀ ਕੈਸਟ ਆਈ ਹੈ, ਇੱਕ ਦੋ ਦਿਨ ਹੋਏ ਆ। ਕੀ ਸ਼ੁਭ ਨਾਮ ਹੈ ਜੀ?
ਹੁਣੀ ਕੇਸਟ ਆਈ।
ਉਦੋਂ ਕੇਸਟਾਂ ਦਾ ਹੀ ਦੌਰ ਸੀਗਾ।
ਬਹੁਤ ਮਿਹਰਬਾਨੀ। ਜੇ ਮਾਮਾ ਕਹਿਣਾ ਹੋਵੇ, ਦੋ ਵਾਰੀ ਮਾਂ ਮਾਂ ਕਹਿਣਾ ਪੈਂਦਾ
ਹਾਂ ਬਿਲਕੁਲ
ਅੱਛਾ।
ਤੇ ਮਾਮੇ ਦਾ ਰੁਤਬਾ ਬਹੁਤ ਉੱਚਾ ਹੁੰਦਾ। ਤੋ ਗੱਲ ਕਹਿਣ ਲੱਗਾ, ਮਾਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਿਲਕੁਲ, ਕੋਈ ਸ਼ੱਕ ਨਹੀਂ।
ਲਓ ਧਿਆਨ ਦੇਣਾ। ਹੁਣ ਤੂੰ ਪੱਗ ਵਟਾਉਣਾ ਹੈ ਯਾਰਾ,
ਇਹ ਤੂੰ ਪੱਗ ਵਟਾਉਣਾ ਯਾਰਾ।
ਹੁਣ ਤੂੰ ਪੱਗ ਵਟਾਉਣਾ ਹੈ ਯਾਰਾ, ਨਾਲੇ ਕਸਮਾਂ ਪਾਉਣਾ ਹੈ ਯਾਰਾ, ਵੇਖੀ ਨਾਟਕਾਂ ਹਸਾਉਂਦੇ ਸੱਜਣਾ ਦੁਨੀਆ ਸਾਰੀ ਨੂੰ। ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਓਏ ਤੇਰੀ ਯਾਰੀ।
ਓਏ ਹੋਏ
ਲੋੜ ਪਈ ਤੇ ਪਰਖਾਂਗੇ ਯਾਰਾ ਤੇ ਤੇਰੀ ਯਾਰੀ।
ਯਾਰਾ ਤੇਰੀ ਯਾਰੀ ਨੂੰ।
ਯਾਰਾ ਓ ਤੇਰੀ ਯਾਰੀ ਨੂੰ। ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਓ ਤੇਰੀ ਯਾਰੀ ਨੂੰ। ਕੱਲੀ ਕੱਲੀ ਲਾਈਨ ਸੁਣਨ ਵਾਲੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਮੇਰਾ ਢੋਲ ਟਕੜਾ ਘੱਟ ਹੀ ਹੁੰਦਾ। ਮੇਰੇ ਗਾਣੇ ਜਿਹੜੇ ਹੁੰਦੇ ਆ, ਧੀਆਂ ਭੈਣਾਂ ਸੁਣਨ, ਸਾਰਾ ਪਰਿਵਾਰ ਸੁਣੇ। ਤੋ ਗੱਲ ਕਹਿਣ ਲੱਗਾ, ਲੋ ਧਿਆਨ ਦੇਣਾ। ਕੱਲੀ ਪੱਗ ਵਟਾ ਕੇ ਬੰਦਾ ਕਹੇ ਵੀ ਮੈਂ ਯਾਰ ਬਣ ਗਿਆ, ਮੈਂ ਭਰਾ ਬਣ ਗਿਆ, ਪਰ ਜਿਹੜੇ ਅਸੂਲ ਆ ਘਰ ਦੇ, ਉਹਦੇ ਘਰ ਦੇ, ਆਪਦੇ ਘਰ ਦੇ, ਉਹ ਅਸੂਲ ਵੀ ਬਹੁਤ ਜ਼ਰੂਰੀ ਹੁੰਦੇ ਆ।
ਹਾਏ ਹਾਏ
ਤੋ ਗੱਲ ਕਹਿਣ ਲੱਗਾ, ਧਿਆਨ ਦੇਣਾ। ਯਾਰਾਂ ਦੀ ਯਾਰੀ ਪਰਖ ਲਈ ਇੱਕ ਪੱਗ ਵਟਾਉਣੀ ਕਾਫੀ
ਓਏ ਹੋਏ, ਯਾਰਾਂ ਦੀ ਯਾਰੀ ਪਰਖ ਲਏਗੇ ਪਾਕਿਸਤਾਨ।
ਦਗਾ ਕਮਾਉਂਦਾ ਸੱਜਣਾ ਨਾ ਦਰਗਾਹ ਵਿੱਚ ਮਿਲਦੀ ਮਾਫੀ ਨਹੀਂ।
ਹਾਏ ਹਾਏ ਹਾਏ।
ਜੋ ਦਗਾ ਕਮਾਉਂਦਾ ਸੱਜਣਾ ਨਾ ਦਰਗਾਹ ਵਿੱਚ ਮਿਲਦੀ ਮਾਫੀ ਨਹੀਂ।
ਦਰਗਾਹ ਤੋਂ ਮਿਲਦੀ ਮਾਫੀ ਨਹੀਂ।
ਦੁਨੀਆ ਵੀ ਲਾਹਨਤ ਪਾਉਂਦੀ ਐ ਉਸ ਪਾਪਾਂ ਦੇ ਅਧਿਕਾਰੀ ਨੂੰ।
ਹਾਏ ਹਾਏ।
ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਓਏ ਤੇਰੀ
ਇਹ ਤਾਂ ਤੇਰੀ ਯਾਰੀ ਨੂੰ, ਲੋੜ ਪਈ ਤਾਂ
ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਓ ਤੇਰੀ
ਤੇਰੀ ਯਾਰੀ ਨੂੰ। ਹਾਏ ਹਾਏ, ਲੋੜ ਪਈ ਤਾਂ ਪਰਖਾਂਗੇ ਯਾਰਾ ਤੇਰੀ ਯਾਰੀ ਨੂੰ। ਘੈਂਟ ਸੌਂਗ ਹੈ ਯਾਰ।
ਮਰਦਾਂ ਦੀ ਯਾਰੀ ਪਰਖਣ ਲਈ ਸਿਰ ਤਲੀ ਟਿਕਾਉਣੇ ਪੈਂਦੇ ਨੇ।
ਹਾਏ ਹਾਏ, ਮਰਦਾਂ ਦੀ ਯਾਰੀ ਲਈ।
ਜਿੱਥੇ ਇੱਕ ਵਾਰੀ ਕਿਸੇ ਨੂੰ ਯਾਰ ਕਹਿਤਾ, ਪਿੱਛਾ ਵਟਣਾ ਜਾਂ ਪਿੱਛਾ ਟਿਕਾਉਣਾ ਇਹ ਬਹੁਤ ਮਾੜੀ ਗੱਲ ਹੈ। ਤੋ ਗੱਲ ਕਹਿਣ ਲੱਗੇ ਧਿਆਨ ਦੇਣਾ। ਮਰਦਾਂ ਦੀ ਯਾਰੀ ਪਰਖਣ ਲਈ ਸਿਰ ਤਲੀ ਟਿਕਾਉਣੇ ਪੈਂਦੇ ਨੇ।
ਹਾਏ ਹਾਏ,
ਜਦ ਸਾਨ੍ਹਾਂ ਦੇ ਸਿੰਗ ਫਸ ਜਾਂਦੇ, ਵਿੱਚ ਹੱਥ ਫਸਾਉਣੇ ਪੈਂਦੇ ਨੇ। ਆਪਣੇ ਪਿੰਡਾਂ ਚ ਆਮ ਦੇਖਿਆ, ਜਦੋਂ ਸਾਨ੍ਹ ਲੜਦੇ ਹੋਣ, ਮੇਰੇ ਵਰਗੇ ਦੂਰੋਂ ਹੀ ਡਲੇ ਮਾਰੀ ਕਹਿਣਗੇ, ਹਟ ਜੋ, ਹਟ ਜੋ। ਤੇ ਕੋਈ ਮਰਦ ਬੱਚਾ ਆ ਕੇ ਸਾਨ੍ਹਾਂ ਦੇ ਸਿੰਗਾਂ ਤੋਂ ਸਿੰਗ ਪਾਸੇ ਕਰਦਾ, ਉਹਨਾਂ ਨੂੰ ਪਾਸੇ ਕਰ ਦਿੰਦਾ। ਤੋ ਗੱਲ ਕਹਿਣ ਲੱਗੇ, ਧਿਆਨ ਦੇ ਨਾਂ ਨਹੀਂ ਦੱਸਣਾ।
ਇੱਥੇ ਵੀ ਮੈਨੂੰ ਲੱਗਦਾ ਕੋਈ ਵਿਆਹ ਹੀ ਹੈ ਨਾ।
ਨਹੀਂ ਜੀ, ਕਿ ਅਖਾੜਾ ਲੱਗਾ ਏ।
ਮਰਦਾਂ ਦੀ ਯਾਰੀ ਪਰਖਣ ਲਈ ਸਿਰ ਤਲੀ ਟਿਕਾਉਣੇ ਪੈਂਦੇ ਨੇ। ਜਦ ਸਾਨ੍ਹਾਂ ਦੇ ਸਿੰਗ ਫਸ ਜਾਂਦੇ, ਵਿੱਚ ਹੱਥ ਫਸਾਉਣੇ ਪੈਂਦੇ ਨੇ।
ਹਾਂ ਲੈ, ਵਾਹ, ਇਹ ਵੀ ਕੰਮ ਨਾਲ ਹੀ ਚੱਲਣ ਡਿਆ।
ਫਿਰ ਜਾ ਕੇ ਜਿੱਤਣਾ ਪੈਂਦਾ ਫਿਰ ਯਾਰਾਂ ਦੀ ਇਤਬਾਰੀ ਨੂੰ। ਲੋੜ ਪਈ ਤਾਂ ਪਰਖਾਂਗੇ ਯਾਰਾ ਓਏ ਤੇਰੀ ਯਾਰੀ ਨੂੰ।
ਤਾਂ ਪਰਖਾਂਗੇ ਯਾਰਾ ਤੇਰੀ ਯਾਰੀ ਨੂੰ, ਲੋੜ ਪਈ ਤਾਂ ਪਰਖਾਂਗੇ ਤੇਰੀ ਯਾਰੀ ਨੂੰ,
ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਓ ਤੇਰੀ ਯਾਰੀ ਨੂੰ। ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਓ ਤੇਰੀ ਯਾਰੀ ਨੂੰ।
ਤੇਰੀ ਯਾਰੀ ਨੂੰ। ਉਸ ਟਾਈਮ ਦੇ ਵਿੱਚ ਮਿਊਜ਼ਿਕ ਕੁਆਲਿਟੀ ਇਹੋ ਜਿਹੀ ਹੋਈ।
ਪੈਸੇ ਵਾਲੇ ਦਾ ਯਾਰ ਅੱਜ ਕੱਲ੍ਹ ਹਰ ਕੋਈ ਬਣ ਕੇ ਬਹਿ ਜਾਂਦਾ, ਪਰ ਭੀੜ ਪਵੇ ਜਦ ਮਿੱਤਰ ਤੇ ਪਾਸਾ ਵੱਟ ਜੰਜੀ ਪੈ ਜਾਂਦਾ।
ਹਾਏ ਹਾਏ।
ਜਦ ਭੀੜ ਪਵੇ ਜਦ ਮਿੱਤਰ ਤੇ ਪਾਸਾ ਵੱਟ ਜੰਜੀ ਪੈ ਜਾਂਦਾ। ਤੇ ਯਾਰੀ ਕਹਿੰਦੇ ਨੇ ਭੁੱਲ ਕੇ ਦੁਨੀਆਦਾਰੀ ਨੂੰ। ਜੇ ਲੋੜ ਪਈ ਤਾਂ
ਪਈ ਤਾਂ ਪਰਖਾਂਗੇ ਯਾਰਾ ਓ ਤੇਰੀ ਯਾਰੀ ਨੂੰ।
ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਓ ਤੇਰੀ ਯਾਰੀ ਨੂੰ। ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਓ ਤੇਰੀ ਯਾਰੀ ਨੂੰ। ਕੁੱਬਿਆਂ ਦਾ ਥਾਰੀ ਵਾਰ ਤਾਈਓ ਹੁਣ ਯਾਰ ਬਣਾਉਣੋਂ ਡਰਦਾ ਹੈ। ਕੁੱਬਿਆਂ ਦਾ ਥਾਰੀ ਵਾਰ ਤਾਈਓ ਹੁਣ ਯਾਰ ਬਣਾਉਣੋਂ ਡਰਦਾ ਹੈ। ਝੂਠੇ ਯਾਰਾਂ ਦੀ ਯਾਰੀ ਤੋਂ ਉਹ ਤੋਬਾ ਤੋਬਾ ਕਰਦਾ ਹੈ।
ਅੱਛਾ, ਪਹਿਲੇ ਜਦੋਂ ਵਿਆਹਾਂ ਵੀ ਇੰਜ ਬਣਦੇ ਹੁੰਦੇ ਹਨਾ।
ਝੂਠੇ ਯਾਰਾਂ ਦੀ ਯਾਰੀ ਤੋਂ ਉਹ ਤੋਬਾ ਤੋਬਾ ਕਰਦਾ ਹੈ।
ਹਾਂ, ਐਵੇਂ ਉਹਨਾਂ ਦੇ ਮੂੰਹ ਲੁਕਾਇਆ ਹੋਇਆ ਨਾ।
ਦੁਨੀਆ ਵਿੱਚ ਚੱਕੀ ਫਿਰਦਾ ਏ ਕਈ ਪਾਪਾਂ ਦੀ ਪੰਡ ਭਾਰੀ ਨੂੰ। ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਤੇਰੀ ਯਾਰੀ ਨੂੰ।
ਪਈ ਤਾਂ ਪਰਖਾਂਗੇ ਯਾਰਾ ਓ ਤੇਰੀ ਯਾਰੀ ਨੂੰ।
ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਤੇਰੀ ਯਾਰੀ ਨੂੰ।
ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਓ ਤੇਰੀ ਯਾਰੀ ਨੂੰ।
ਜੇ ਲੋੜ ਪਈ ਤਾਂ ਪਰਖਾਂਗੇ ਯਾਰਾ ਤੇਰੀ ਯਾਰੀ ਨੂੰ।
ਓ ਤੇਰੀ ਯਾਰੀ ਨੂੰ। ਓਏ ਹੋਏ ਹੋਏ।
ਅੱਛਾ, ਵਧੀਆ ਜੀ। ਵੈਸੇ ਉਹਨਾਂ ਨੇ ਇਹ ਦੱਸਿਆ ਵਾ ਕਿ ਜਦੋਂ ਇੱਕ ਦੋਸਤ ਦੂਸਰੇ ਦੋਸਤ ਨਾਲ, ਇੱਕ ਯਾਰ ਦੂਸਰੇ ਯਾਰ ਨਾਲ ਆਪਣੀ ਪੱਗ ਵਟਾਉਂਦਾ ਹੈ, ਤੇ ਉਹਨਾਂ ਨੇ ਕਿਹਾ ਲੋੜ ਪਈ ਤੇ ਪਰਖਾਂਗੇ ਯਾਰਾ ਵੇ ਤੇਰੀ ਯਾਰੀ ਨੂੰ।
ਹਾਂ, ਯਾਰੀ ਨੂੰ। ਅੱਛਾ, ਹੁਣ ਉਹ ਉਹ ਸਿਲਸਿਲਾ ਕਾਰ ਨਹੀਂ ਰਹਿ ਗਿਆ ਹੈ ਵੇ।
ਹਾਂ, ਅੱਗੇ ਪੱਗ ਵੱਟ ਭਰਾ ਵੀ ਬਣਦੇ ਹੁੰਦੇ ਸਨ।
ਪ- ਪੱਗ ਵੱਟ ਭਰਾ ਹੁੰਦੇ ਹੁੰਦੇ ਸੀਗੇ।
ਹੂੰ।
ਮੇਰਾ ਦਾਦਾ ਦੱਸਦਾ ਹੁੰਦਾ ਕਿ ਪੱਗ ਵੱਟ ਭਰਾ ਹੁੰਦੇ ਨੇ ਨਾ, ਕਿ ਜਦੋਂ ਪੱਗ ਵਟਾ ਲਈਏ ਨਾ, ਤੇ ਫਿਰ ਸਮਝ ਲਓ ਕਿ ਉਹ ਸਿਰਫ ਇੱਕ ਮਾਂ ਚੋਂ ਜੰਮਿਆਂ ਦਾ ਰਿਸ਼ਤਾ ਨਹੀਂ ਹੁੰਦਾ, ਬਾਕੀ ਉਹ ਸਾਰਾ ਭਰਾਵਾਂ ਦਾ ਰਿਸ਼ਤਾ ਹੁੰਦਾ।
ਨਹੀਂ ਤੇ ਵੇਖੋ ਹਾਂ ਕਿ ਜਿਹੜੇ ਸਾਹੀਵਾਲ ਵਾਲੇ ਦਾਦਾ ਅੱਬੂ ਨੇ, ਉਹ ਤੇ ਸਾਡੇ ਦਾਦਾ ਅੱਬੂ ਦੋਸਤ ਹੀ ਸਨ, ਕਿਹੜੇ ਰਿਸ਼ਤੇਦਾਰ ਨੇ, ਤੇ ਹਜੇ ਤੀਕਰ ਉਹਨਾਂ ਦਾ ਸਾਡੇ ਨਾਲ ਮਿਲਣ ਵਰਤਨ ਆਪਸ ਚ ਫੈਮਲੀਆਂ ਦਾ ਹੈ, ਹਨਾ।
ਹੂੰ। ਉਹ ਸਾਹਮਣੇ ਚਾਚੂ ਕਾਕੇ ਹੋਣਾ ਵਗੈਰਾ।
ਹਾਂ।
ਹਾਂ, ਉਹ ਉਹ ਪ- ਪਰ ਉਹ ਪੱਗ ਵੱਟ ਭਰਾ ਨਹੀਂ ਸੀਗੇ,
ਮਤਲਬ ਦੋਸਤ ਸੀ, ਮਤਲਬ ਅੱਜ ਕੱਲ੍ਹ ਦੇ ਦੌਰ 'ਚ।
ਇੱਕੋ ਪਿੰਡ ਦੇ ਸੀਗੇ। ਮੈਂ ਤੁਹਾਨੂੰ ਦੱਸਦਾ ਨਾ, ਉਹਦੇ ਵਿੱਚ ਇੰਜ ਸੀਗਾ ਕਿ ਇੱਕੋ ਪਿੰ- ਮੇਰਾ ਦਾਦਾ ਤੇ ਦਾਦਾ ਬੂ ਸਨਾਉਲਾ ਜਿਹੜੇ ਸੀ ਨਾ, ਉਹ ਇੱਕੋ ਹੀ ਪਿੰਡ ਦੇ ਸੀਗੇ।
ਹਾਂ। ਹਾਂ।
ਇੱਕੋ ਪਿੰਡ ਦੇ ਸੀਗੇ। ਦਾਦਾ ਮੇਰਾ ਵੀ ਮੁਲਾਜ਼ਮ ਭਰਤੀ ਹੋ ਗਿਆ ਤੇ ਉਧਰੋਂ ਉਹ ਵੀ ਮੁਲਾਜ਼ਮ ਭਰਤੀ ਹੋ ਗਿਆ। ਫਿਰ ਦੋਵਾਂ ਨੇ ਆ ਕੇ, ਹਾਂ, ਅੱਛਾ, ਇੰਨਾ ਸੀਗਾ ਕਿ ਪਿੱਛੋਂ ਇੱਕੋ ਪਿੰਡ ਤੋਂ ਆਏ ਸੀਗੇ, ਠੀਕ ਹੈ, ਇੱਕੋ ਪ- ਪਿੰਡ ਚੋਂ ਆ ਕੇ ਫਿਰ ਇੱਕ ਹੀ ਘਰ ਲਿਆ, ਇੱਕ ਹੀ ਘਰ ਲਿਆ ਤੇ ਇੱਕ ਘਰ 'ਚ ਦੋਵਾਂ ਦੀ ਫੈਮਲੀਆਂ ਰਹਿੰਦੀਆਂ ਪਈਆਂ, ਤੇ ਯਕੀਨ ਮੰਨੋ ਇੰਜ ਭਰਾਵਾਂ ਵਾਲਾ ਹਿਸਾਬ।
ਹਾਂ।
ਅਸੀਂ ਅਸੀਂ ਐਵੇਂ ਕਹੀਏ, ਅਸੀਂ ਚਾ- ਚਾਚੇ ਕਹਿੰਦੇ ਹਾਂ ਉਹਨਾਂ ਨੂੰ, ਠੀਕ ਹੈ।
ਬਿਲਕੁਲ। ਹਾਂ।
ਤੇ ਬਟ ਇਹ ਵੀਗਾ ਕਿ ਉਹ ਪੱਗ ਵੱਟ ਭਰਾ, ਉਹ ਜਿਹੜੀ ਜਿਵੇਂ ਗਾਣੇ ਦੇ ਵਿੱਚ ਗੱਲ ਕਰਦੇ ਨੇ ਨਾ ਪੱਗ ਵੱਟ ਭਰਾ ਦੀ, ਇਹ ਪਹਿਲੇ ਦੌਰਾਂ 'ਚ ਚੱਲਦਾ ਹੁੰਦਾ ਸੀਗਾ, ਠੀਕ ਹੈ।
ਹਾਂ।
ਔਰ ਇਹ ਮੋਸਟਲੀ ਮੋਸਟਲੀ ਚੱਲਦਾ ਹੁੰਦਾ ਸੀਗਾ, ਠੀਕ ਹੈ, ਮੁਸਲਮਾਨ ਤੇ ਸਿੱਖਾਂ ਦੇ ਦਰਮਿਆਨ, ਕਿ ਵੀ ਪੱਗ ਵੱਟ ਭਰਾ ਬਣ ਜਾਂਦੇ ਸੀਗੇ,
ਹਾਂ।
ਉਹ ਆਪਣੀ
ਬਿਫੋਰ ਦਾ ਪਾਰਟੀਸ਼ਨ, ਪਾਰਟੀਸ਼ਨ ਤੋਂ ਪਹਿਲੇ, ਠੀਕ ਹੈ, ਪਾਰਟੀਸ਼ਨ ਤੋਂ ਪਹਿਲੇ ਪੱਗ ਵੱਟ ਭਰਾ ਬਣ ਜਾਂਦੇ ਸੀਗੇ।
ਹਾਂ।
ਤੇ
ਮਤਲਬ ਉਹ ਆਪਣੀ ਪੱਗ ਉਹਨਾਂ ਨੂੰ ਲਾ ਕੇ ਦੇ ਦਿੰਦੇ ਸੀ ਤੇ ਉਹ ਆਪਣੀ ਪੱਗ ਲਾ ਕੇ ਉਹਨਾਂ ਨੂੰ। ਮਤਲਬ ਸਾਡੇ ਵਿੱਚ ਵੀ ਪੱਗਾਂ ਬੰਨੀਆਂ ਜਾਂਦੀਆਂ ਨੇ, ਪਰ ਇੰਜ ਦੀਆਂ ਨਹੀਂ ਬੰਨੀਆਂ ਜਾਂਦੀਆਂ ਜਿਵੇਂ ਅ, ਉਹ ਮਤਲਬ ਸਾਡੇ ਸਿੱਖ ਵੀਰੇ ਬੜੇ ਸੋਹਣੇ ਉਹਨੂੰ ਰਾਊਂਡ ਦੇ ਕੇ ਬੰਨ੍ਹਦੇ ਨੇ।
ਹਾਂ, ਮਤਲਬ ਕਿ ਹਾਂ
ਸਾਡੇ ਆ ਕੇ ਗੋਲ ਜਿਹਾ ਬੰਨ੍ਹ ਕੇ ਤੇ ਇੰਜ ਤੁਰਲੇ ਤਰ੍ਹਾਂ ਬਸ ਉੱਤੇ
ਹਾਂ, ਉਹ ਸਾਡੇ ਉਹ ਸਾਡੇ ਇਹ ਬੰਨ੍ਹਦੇ ਨੇ ਉਹ ਵੱਲਾਂ ਵਾਲੀ ਪੱਗ, ਠੀਕ ਹੈ, ਉਹ ਤਹਿਵਾਂ ਵਾਲੀ, ਠੀਕ ਹੈ।
ਹਾਂ
ਸਾਡੇ ਉਹ ਸਿੱਧਾ ਸਿੱਧਾ ਬਿੰਨੂ ਵੱਡਾ ਬਣਾ ਕੇ ਜਿਵੇਂ ਨਾ ਪੱਗ, ਉਹ ਧੁਰਲਿਆਂ ਵਾਲੀ, ਉਹ ਜਿਵੇਂ ਵੇਖੇ ਨਾ, ਠੀਕ ਹੈ, ਹਾਂ, ਉਹ ਇੰਝ ਕਰਕੇ ਧੁਰਲਾ ਜਿਹਾ ਉੱਤੇ ਹੁੰਦਾ, ਉਹਨੂੰ ਪੱਗ ਜਿਹੜੀ ਹੈ ਨਾ ਸਾਡੇ ਇੱਥੇ ਉਹ ਪੱਗ ਚੱਲਦੀ ਹੈ।
ਹਾਂ ਹਾਂ, ਉੱਤੇ ਇੰਜ ਕਰਕੇ ਫਿਰ ਉਹਨੂੰ ਕਰ ਦਿੰਦੇ ਨੇ ਤੇ ਇੰਜ ਥੋੜਾ ਜਿਹਾ ਤੁਰਲਾ। ਹਾਂ, ਵੱਡੇ ਸਾਡੇ ਮਤਲਬ ਉਹ ਬੰਨ੍ਹਦੇ ਹੁੰਦੇ ਸੀ, ਮਤਲਬ ਦਾਦਾ ਅੱਬੂ ਦੇ ਅੱਬੂ ਹੁਣੀ ਇੰਜ।
ਹਾਂ, ਠੀਕ ਹੈ, ਬਿਲਕੁਲ। ਉਨਕਾ ਲੋੜ ਪਈ ਤੇ ਪਰਖਾਂਗੇ ਯਾਰਾ ਉਹ ਤੇਰੀ ਯਾਰੀ ਨੂੰ।
ਯਾਰਾ ਤੇਰੀ ਯਾਰੀ ਨੂੰ।
ਔਰ ਵਾਕਈ ਉਹ ਉਹਨਾਂ ਵਕਤਾਂ ਦੇ ਵਿੱਚ ਯਾਰੀ ਜਿਹੜੀ ਹੁੰਦੀ ਸੀ ਨਾ, ਉਹ ਭਰਾਵਾਂ ਨਾਲ ਵੱਧ ਹੁੰਦੀ ਸੀਗੀ।
ਵੱਧ ਤੇ ਉਹੀ ਤੇ ਮੈਂ ਤੁਹਾਨੂੰ ਦੱਸਿਆ ਕਿ ਵੇਖੋ ਕਿ ਉਹ ਫੈਮਲੀਆਂ ਇਕੱਠੀਆਂ ਰਹੀਆਂ, ਅੱਗੋਂ ਉਹਨਾਂ ਦੇ ਬੱਚਿਆਂ ਦੀਆਂ ਸ਼ਾਦੀਆਂ ਹੋਈਆਂ ਤਦ ਵੀ ਇਕੱਠੇ ਰਹੇ।
ਬਿਲਕੁਲ
ਹਜੇ ਤੀਕਰ ਵੀ ਉਹ ਇੰਝ ਹੀ ਹੈ ਕਿ ਇਕੱਠਾ ਮਾਹੌਲ ਚੱਲਦਾ ਪਿਆ। ਅਸੀਂ ਤੇ ਚਲੋ ਉੱਥੇ ਸੇਲ ਕਰਕੇ ਤੇ ਇੱਥੇ ਆ ਗਏ, ਤੇ ਬਾਕੀ ਇਹ ਕਿ ਉਹ ਤੇ ਹਜੇ ਉੱਥੇ ਹੀ ਰਹਿੰਦੇ ਪਏ ਨੇ।
ਐਵੇਂ ਹੀ।
ਲੇਕਿਨ ਇਹ ਚੀਜ਼ ਸੀ ਕਿ ਵੇਖ ਲਓ, ਹੁਣ ਕਹੋ ਕਿ ਕੋਈ ਇੱਕ ਸ਼ਹਿਰ ਚੋਂ ਆ ਕੇ ਤੇ ਉੱਠ ਕੇ ਤੇ ਦੋਵੇਂ ਘਰ ਇੱਕ ਘਰ, ਉਹ ਕਹਿਣਗੇ ਨਹੀਂ ਭਈ ਤੁਹਾਡੀ ਸਾਡੀ ਆਪਸ ਚ ਨਿਸਬਤ ਹੀ ਨਹੀਂ ਰਲਦੀ।
ਨਹੀਂ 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 ਨਹੀਂ, ਹੁਣ ਤੇ ਕੋਈ ਕਿਸੇ ਦੇ ਕੋਲ ਵੀ ਜਾਂਦਾ ਨਹੀਂ ਕਿ ਯਾਰ ਆਪਣਾ ਇੰਨੀ ਦੂਰ ਹੁਣ ਜਾਈਏ, ਕਿਵੇਂ ਜਾਈਏ। ਉਹ ਅੱਗੇ ਪਹਿਲੇ ਦੌਰਾਂ ਦੇ ਵਿੱਚ ਅਗਰ ਯਾਰ ਯਾਰ ਤੋਂ ਦੂਰ ਹੋ ਜਾਂਦਾ ਤਾਂ ਅਗਲੇ ਉਹ ਚਿੱਠੀਆਂ ਲਿਖਦੇ ਸੀ।
ਹਾਂ
ਉਦੋਂ ਖੱਤਾਂ ਦਾ ਦੌਰ ਹੁੰਦਾ ਸੀਗਾ, ਰੁੱਕੇ ਰੁਕਿਆ ਉਹਨੂੰ ਕਹਿੰਦੇ, ਰੁੱਕਾ ਕਹਿੰਦੇ ਸੀ, ਰੁੱਕਾ ਭੇਜਿਆ।
ਹਾਂ। ਖੱਤਾਂ ਦਾ, ਫਿਰ ਉਸ ਤੋਂ ਬਾਅਦ ਫੋ ਫੋਨ ਜਿਹੜਾ ਲੱਗਾ ਹੁੰਦਾ ਸੀ ਦੂਸਰਾ ਪੀਟੀਸੀਐਲ, ਉਹਦੇ ਤੇ।
ਉਦੋਂ ਪੀਟੀਸੀਐਲ ਕਿੱਥੇ ਸੀਗੇ?
ਨਹੀਂ ਨਹੀਂ, ਮੈਂ ਕਿਹਾ ਉਸ ਤੋਂ ਬਾਅਦ ਪੀਟੀਸੀਐਲ ਆ ਗਿਆ।
ਹਾਂ
ਇੱਕ ਘਰ ਲੱਗਾ ਹੋਣਾ ਤੇ ਪੂਰੇ ਪਿੰਡ ਨੇ ਇਕੱਠੇ ਹੋ ਕੇ ਉੱਥੇ ਫੋਨ ਕਰਨ ਆਣਾ ਕਰਨਾ ਤੇ ਜਾਣਾ ਕਰਨਾ, ਇੰਜ ਹੁੰਦਾ ਹੁੰਦਾ ਸੀ।
ਹਾਂ, ਉਹ ਸ਼ਹਿਰਾਂ ਦੇ ਵਿੱਚ ਬਹੁਤ ਘੱਟ ਬੰਦਿਆਂ ਦੇ ਕੋਲ ਲੱਗਾ ਹੁੰਦਾ ਸੀਗਾ।
ਹਾਂ, ਬਹੁਤ ਘੱਟ ਘੱਟ ਲੱਗਾ ਹੁੰਦਾ ਸੀ।
ਠੀਕ ਹੈ, ਬੜਾ ਯਾਰ ਪੁਰਾਣਾ, ਇਹਦਾ ਮਤਲਬ ਪਚਾਨਵੇਂ ਪੰਜ ਪੰਦਰਾਂ ਪੱਚੀ ਤੀਹ ਸਾਲ ਪੁਰਾਣਾ ਗਾਣਾ ਹੈ, ਠੀਕ ਹੈ।
ਹਾਂ
ਔਰ ਇਹ ਵੀ ਇੱਕ ਵਿਆਹ ਦੇ ਉੱਤੇ ਸਮਝ ਲਓ ਕਿ ਜਿਵੇਂ ਵਿਆਹ ਦੀ ਵੀ, ਔਰ ਪਹਿਲੇ ਵਕਤਾਂ 'ਚ ਇਵੇਂ ਹੀ ਵੀਡੀਓ ਬਣਦੀ ਸੀ।
ਹਾਂ
ਉਹ ਕੈਮਰੇ ਵਾਲਾ ਨਾ ਜਿਹਨੂੰ ਉਹਨੇ ਵੇਖਣਾ ਕਿ ਵਾਹਵਾ ਹੀ ਤਿਆਰ ਸ਼ਿਆਰ ਹੋ ਗਿਆ ਨਾ, ਉੱਤੇ ਰੱਖ ਕੇ ਉਹਨੇ ਇੰਝ ਇੰਝ ਕਰਕੇ ਜ਼ੂਮ ਮਾਰਨਾ ਕਿ ਆਹ ਬੜੀ ਆਹ ਸੋਹਣਾ ਲੱਗ ਰਿਹਾ ਵਿੱਚੋਂ, ਠੀਕ ਹੈ।
ਹਾਂ, ਸੋਹਣਾ ਲੱਗ ਰਿਹਾ। ਕੈਮਰੇ ਵਾਲੇ ਦੀ ਮਰਜ਼ੀ ਹੁੰਦੀ ਸੀ, ਜਿਹਨੂੰ ਮਰਜ਼ੀ ਨਿਖਾਰ ਕੇ ਵਿਖਾ ਦੇ ਤੇ ਜਿਹਨੂੰ ਮਰਜ਼ੀ ਜੋ ਮਰਜ਼ੀ।
ਹਾਂ, ਜਿੰਨੂੰ ਮਰਜ਼ੀ। ਔਰ ਕਈ ਦਫਾ ਇਹ ਵੀ ਕਿ ਲੋਕ ਆਪਣੇ ਧਿਆਨ ਬੈਠੇ ਹੁੰਦੇ ਸੀਗੇ। ਉਹ ਜਿਵੇਂ ਪਾਜਾਤ ਦੀ ਵੀਡੀਓ ਬਣੀ ਸੀਗੀ ਤੇ ਉਹਦੇ ਵਿੱਚ ਉਹ ਕੈਮਰੇ ਵਾਲੇ ਨੇ ਕੈਮਰਾ ਮਾਰਿਆ ਤੇ ਵਹੁਟੀ ਇੱਥੇ ਜਾਵੇ ਤੇ ਇੱਥੇ ਖਿੱਚ ਲਿਆਵੇ, ਇੱਥੇ ਜਾਵੇ ਤੇ ਇੱਥੇ ਖਿੱਚ ਲਿਆਵੇ।
ਹਾਂ ਹਾਂ
ਉਹਨੇ ਕਿੰਨੀ ਦੇਰ ਭਾਗ ਵਾਸਤੇ ਇੰਝ ਇੰਝ ਹੀ ਰੱਖਿਆ, ਐਂ ਕਰਕੇ ਨਾ, ਹਾਂ ਹਾਂ, ਤੇ ਫਿਰ ਪਿੱਛੇ ਥੋੜੀ ਮਤਲਬ ਕਿ ਥੋੜੀ ਰਿਵਰਸ ਕਰ ਦੇਵੇ, ਫਿਰ ਚਲਾ ਦੇਵੇ, ਉਹ ਉੱਥੇ ਜਾਵੇ ਇੰਝ ਜਾਵੇ, ਠੀਕ ਹੈ।
ਹਾਂ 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 ਹਾਂ, ਉਹ ਵਧੀਆ ਲੱਗਦਾ।
ਬਾਕੀ ਇਹ ਵੀ ਕਿ ਉਹ ਟਾਈਮ ਜਿਹੜਾ ਸੀ ਨਾ, ਉਹ ਟਾਈਮ ਬਹੁਤ ਘੈਂਟ ਸੀ ਯਾਰ, ਬਹੁਤ ਵਧੀਆ ਸੀਗਾ।
ਬਹੁਤ ਵਧੀਆ ਦੌਰ ਸੀ, ਬਹੁਤ ਵਧੀਆ ਦੌਰ ਸੀ।
ਹੋਰ ਸਪੈਸ਼ਲੀ ਇਸ ਦੌਰ ਦੀ ਨਿਸਬਤ ਉਹ ਟਾਈਮ ਜਿਹੜਾ ਸੀ ਨਾ, ਉਹ ਬੜਾ ਵਧੀਆ।
ਅਹਿਸਾਸ ਦੇ ਰਿਸ਼ਤੇ ਹੁੰਦੇ ਸੀ, ਪਿਆਰ ਦੇ ਰਿਸ਼ਤੇ ਹੁੰਦੇ ਸਨ, ਇੱਕ ਦੂਸਰੇ ਨਾਲ ਮਿਲਣ ਵਰਤਨ ਵਾਲੇ ਰਿਸ਼ਤੇ ਹੁੰਦੇ ਸਨ।
ਹਾਏ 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 ਹਾਏ,
ਪਰ ਹਜੇ ਵੀ ਹੈ ਵਾ ਕਈ ਜਗ੍ਹਾ ਤੇ, ਲੇਕਿਨ ਘੱਟ ਹੋ ਗਿਆ।
ਬਿਲਕੁਲ ਹੈ ਨੇ ਚੱਲ ਬਹੁਤ ਘੱਟ ਹੋ ਗਿਆ ਹੁਣ, ਗਹਿਮਾ ਗਹਿਮੀ, ਨਫਸਾ ਨਫਸੀ ਜ਼ਿਆਦਾ,
ਹੁਣ ਘੱਟ ਹੋ ਗਿਆ। ਨਫਸੀਆ ਦਾ ਆਲਮ।
ਹਾਂਜੀ।
ਠੀਕ ਹੈ, ਪੈਸੇ ਦੀ ਦੌੜ ਲੱਗੀ ਹੋਈ ਹੈ ਆਵਾਮ ਦੀ, ਬਈ ਫੜ ਲਓ, ਮੈਂ ਇਹਦੇ ਮੋਢੇ ਤੇ ਪੈਰ ਰੱਖ ਕੇ ਉੱਤੇ ਚੜ੍ਹ ਜਾਵਾਂ, ਮੈਂ ਚੱਲ ਜਾਵਾਂ ਉੱਤੇ, ਫਲਾਣੇ ਕੋਲ ਜੇ ਆਪਣਾ ਛੋਟੀ ਗੱਡੀ ਹੈ ਤੇ ਮੈਂ ਉਹਦੇ ਨਾਲ ਵੱਡੀ ਗੱਡੀ ਲੈਣੀ ਹੈ, ਫਲਾਣੇ ਕੋਲ ਜੇ ਛੋਟਾ ਘਰ ਹੈ ਤੇ ਮੈਂ ਵੱਡਾ ਘਰ ਬਣਾਉਣਾ ਹੈ, ਠੀਕ ਹੈ, ਇਹ ਉਹ ਮਾ ਇਹ ਮਾਮਲਾ 'ਚ ਉੱਦਾਂ ਤਾਂ ਉਹ ਯਕੀਨ ਮੰਨੋ ਕਿ ਲੋਕ ਉਦੋਂ ਲੋਕ ਇਹ ਸੀ ਕਿ ਉਦੋਂ ਖੈਰ ਟਰੈਕਟਰਾਂ ਦਾ ਦੌਰ ਨਹੀਂ ਸੀ ਹੁੰਦਾ, ਪੁਰਾਣਾ ਦੌਰ ਜਿਹੜਾ ਸੀ ਨਾ, ਠੀਕ ਹੈ, ਇੱਕ ਦੂਜੇ ਕੋਲ ਬੈਲ ਮੰਗ ਲੈਂਦੇ ਸੀ, ਯਾਰ ਬੈਲ ਦੇਈਓ ਤੇ ਨਾਲ ਢੱਗੇ ਦੇਈਓ ਤੇ ਨਾਲ ਆਪਣਾ ਹਲ ਜਿਹਾ ਫਾੜਾ ਜਿਹੜਾ ਹੁੰਦਾ ਫਾੜਾ ਸੀਗਾ, ਠੀਕ ਹੈ, ਲੈ ਕੇ ਤੇ ਆਪਣਾ ਉਹ ਇੱਕ ਜਣੇ ਕੋਲ ਹੋਣਾ ਤੇ ਦਸਾਂ ਨੇ ਆਪਣੀ ਪੈਲੀ ਵਾਹ ਲੈਣੀ।
ਹਾਂ, ਜੇ ਕੋਈ ਛੋਟੀ ਦੁਕਾਨ ਹੈ ਤੇ ਫਿਰ ਵੱਡਾ ਮਾਲ ਬਣਾਉਣਾ। ਹਾਂ, ਢੱਗੇ ਮੈਂ ਹਾਂ। ਹਾਂ, ਵਾਹ ਲੈਣੀ ਬਿਲਕੁਲ।
ਠੀਕ ਹੈ, ਉਦੋਂ ਪਿਆਰ ਸੀਗਾ, ਉਦੋਂ ਕਹਿੰਦੇ ਲੈ ਉਦੋਂ ਘਰ ਨਹੀਂ ਵੀ ਹੋਣਾ ਨਾ, ਦੱਸ ਦੇਣਾ, ਠੀਕ ਹੈ, ਕਿ ਭੈਣੇ ਮੈਂ ਰਾਹ ਲੈ ਕੇ ਚੱਲਾ ਵਾਂ।
ਉਹ ਤੇ ਅੰਮੀ ਉਦੋਂ ਦੱਸਦੇ ਨਹੀਂ ਸੀ ਪਈ, ਗੱਲ ਸੁਣਾਉਂਦੇ ਪਏ ਸੀ ਕਿ ਕਿਸੇ ਨੇ ਆਪਣੀ ਪੈਲੀ ਨੂੰ ਪਾਣੀ ਲਾਇਆ ਤੇ ਉਹਦਾ ਪਾਣੀ ਟੁੱਟ ਗਿਆ ਤੇ ਉਹਨਾਂ ਨੇ ਆਪਣੀ ਪੱਗ ਦੇ ਰੱਖ ਕੇ ਤੇ ਉੱਤੇ ਬੰਨਾ ਜਿਹਾ ਉਹਦਾ ਬਣਾ ਦਿੱਤਾ, ਤੇ ਜਦੋਂ ਉਹਨਾਂ ਦੀ ਫਸਲ ਹੋਈ ਤੇ ਉਹਨਾਂ ਨੇ ਕਿਹਾ ਮੈਂ ਤੇਰੇ ਤੇਰਾ ਪਾਣੀ ਟੁੱਟਾ ਸੀ ਤੇ ਮੈਂ ਪਾਣੀ ਲਾਇਆ ਸੀ, ਫਲਾਂ ਜਗ੍ਹਾ ਜਾ ਕੇ ਬੰਨਾ ਵੇਖੋ ਤੇ ਉੱਥੇ ਮੇਰੀ ਪੱਗ ਪਈ ਹੋਏਗੀ, ਤੇ ਉਹਨਾਂ ਨੇ ਫਸਲ ਉਹਨਾਂ ਨਾਲ ਵੰਡਾਈ ਸੀ।
ਹਾਂ, ਉਹਨੇ ਕਹਿੰਦੇ ਉਹਨੇ ਕਿਹਾ ਤੇਰਾ ਹਿੱਸਾ ਬਣ ਗਿਆ ਵਿੱਚ, ਹਾਂ ਤੇਰਾ ਤੇਰਾ ਹਿੱਸਾ ਬਣ ਗਿਆ,
ਤੇ ਉਦੋਂ ਇੰਨਾ ਲੋਕਾਂ ਦਾ ਕਿ ਹਾਂ ਵੀ ਤੇਰਾ ਹਿੱਸਾ ਬਣਦਾ ਤੂੰ ਪਾਣੀ। ਹੁਣ ਹੁਣ ਕਿਸੇ ਨੂੰ ਕਹੋ ਤੇ ਕਹਿੰਦੇ ਤੈਨੂੰ ਕਾਹਦੀ ਲੋੜ ਸੀ ਵਾਲ ਰੱਖਣ ਦੀ, ਤੂੰ ਨਾ ਰੱਖਦਾ।
ਅਸੀਂ ਤੈਨੂੰ ਸੁਣਾ ਭੇਜਿਆ ਸੀਗਾ। ਠੀਕ ਹੈ, ਤੇ ਬਾਕੀ ਕਿਵੇਂ ਦਾ ਲੱਗਾ ਤੁਹਾਨੂੰ Song ਲੋੜ ਪਈ ਤਾਂ ਦੱਸ ਪਰਖਾਂਗੇ ਯਾਰਾ ਵੇ ਤੇਰੀ ਯਾਰੀ ਨੂੰ?
ਪਰਖਾਂਗੇ ਯਾਰਾ ਵੇ ਤੇਰੀ ਯਾਰੀ ਨੂੰ। ਬਿਲਕੁਲ।
ਘੈਂਟ Song ਸੀਗਾ ਯਾਰ। ਤਾਂ ਤੁਹਾਨੂੰ ਕਿੱਦਾਂ ਦਾ ਲੱਗਾ ਕਮੈਂਟਸ ਕਰਕੇ ਜ਼ਰੂਰ ਦੱਸੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।
ਬਿਲਕੁਲ ਬਸ
ਆਪਣਾ ਖਿਆਲ ਰੱਖੋ।
ਦੁਆਵਾਂ 'ਚ ਯਾਦ ਰੱਖਿਓ, ਰੱਬ ਰਾਖਾ।